ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕਰੀਰ ਵਾਲੀ ਦੇ ਵਿੱਚ, ਤੇ ਕਰੀਰ ਵਾਲੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਇਹ। ਤੇ ਜਦੋਂ ਤੁਸੀਂ ਰਾਮੇਆਣੇ ਆਉਣੇ ਆ ਮਿੱਤਰੋ, ਕੋਟਕਪੂਰੇ ਤੋਂ ਰਾਮੇਆਣੇ ਨੂੰ ਆਉਂਦੇ ਆ ਤੇ ਰਾਮੇਆਣੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਕਰੀਰ ਵਾਲੀ ਪਿੰਡ ਦੇ ਵਿੱਚ ਆਉਂਦੀ ਆ। ਇਸ ਘਰ ਦੇ ਵਿੱਚ ਮੌਜੂਦ ਆ, ਘਰੇ ਪਰਿਵਾਰ ਦੇ ਘਰੇ ਦੋ ਜਾਨਵਰ ਵਿਕਾਊ ਆ, ਦੋਵੇਂ ਜਾਨਵਰ ਹੀ ਮਿੱਤਰੋ ਟੌਪ ਦੇ ਸੀਮਨਾਂ ਦੇ ਆ। ਝੋਟੀ ਵਿਕਾਊ ਆ, ਬਾਕਮਾਲ ਚੀਜ਼, ਦੁਨੀਆ ਨਿਆਰੀ ਕੱਟੀ ਤੁਹਾਨੂੰ ਦਿਖਾਉਣ ਲੱਗਾ ਵਾ New Gill Farmer ਅੱਜ। ਬਾਕਮਾਲ ਸਰੀਰਕ ਦੀ ਬਣਤਰ, ਬਾਕਮਾਲ ਢਾਂਚਾ, ਬਾਕਮਾਲ ਸਿੰਗ, ਛੋਟੇ ਰਿੰਗ ਸਿੰਗ ਦੇ ਵਿੱਚ ਕੱਟੀ ਆ, ਜਾਣੀ ਕਿ ਕਹਿਣ ਤੋਂ ਭਾਵ ਆ ਮੰਡੀਆਂ ਦੇ ਵਿੱਚ ਮੇਲਾ ਲਾਉਣ ਵਾਲੀ ਚੀਜ਼। ਕੁਝ ਦਿਨਾਂ ਦੀ ਕੱਚੀ ਆ। ਕੀ ਇਹਦੀ ਡਿਟੇਲ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਕਿਹੜੇ ਸੀਮਨ ਦੀ ਆ, ਕਿਹੜਾ ਸੀਮਨ ਨੂੰ ਅੱਗੇ ਸੀਗਾ, ਕੀ ਰੇਟ ਕਰਦਾ, ਉਹ ਮਿਲਦੇ ਆ ਵੀਰ ਨੂੰ, ਕਰਦੇ ਆ ਆਪਾਂ ਭਰਾ ਦੇ ਨਾਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਠੀਕ ਹੈ ਜੀ, ਵਧੀਆ।
ਚਲੋ ਸ਼ੁਕਰ ਆ। ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ ਬਾਈ।
ਨਾਮ ਸੁਦਾਗਰ ਸਿੰਘ ਜੀ।
ਸੁਦਾਗਰ ਸਿੰਘ। ਸੁਦਾਗਰ ਬਾਈ, ਘਰ ਦਾ ਐਡਰੈਸ ਆਪਣਾ ਵੀਰੇ?
ਘਰ ਦਾ ਆਪਣਾ ਜੈਤੋ ਤੋਂ ਜਿਹੜੀ ਕੋਟ ਜਾਂਦਾ ਆਪਣਾ ਰੋਡ।
ਹਾਂਜੀ।
ਕੋਟਲੀ ਨੂੰ ਉਹ ਆ।
ਠੀਕ ਹੈ, ਜੈਤੋ ਤੋਂ ਜਿਹੜਾ ਕੋਟਲੀ ਨੂੰ ਜਾਂਦਾ ਰੋਡ, ਉਹ ਸੜਕ ਦੇ ਉੱਤੇ ਆ ਹੈ। ਅੱਛਾ ਸੁਦਾਗਰ ਬਾਈ, ਜਿਹੜੀ ਝੋਟੀ ਤੂੰ ਵੇਚਣੀ ਆ, ਪਹਿਲਾਂ ਤੈਂ ਦੱਸੀ ਮੈਨੂੰ ਵੀ ਇਹ ਸੂਆ ਕਿੰਨਵਾਂ ਸੂੰਦੀ ਆ ਵੀਰੇ?
ਸੂਆ ਵੀ ਦੂਜਾ ਸੂੰਦੀ ਹੈ।
ਦੂਜਾ ਸੂਆ ਸੂਣਾ ਇਹਨੇ।
ਹਾਂ।
ਅੱਛਾ, ਕਿਹੜੇ ਸੀਮਨ ਦੀ ਇਹ ਆਪ ਆ ਬਾਈ?
ਇਹ ਅਰਜਨ ਕੁੰਗੜ ਦੀ ਆ ਬਈ।
ਇਹ ਆਪ ਅਰਜਨ ਕੁੰਗੜ ਦੀ। ਇਹਨੂੰ ਅੱਗੇ ਕਿਹੜਾ ਲੱਗਾ ਹੋਇਆ ਵੀਰੇ?
ਨਵਾਬ ਦਾ ਭਰਾ।
ਅੱਗੇ ਨਵਾਬ ਦਾ ਭਰਾਇਆ ਹੋਇਆ। ਅੱਛਾ, ਦਿਨ ਇਹਦੇ ਕਿੰਨੇ ਪਏ ਆ ਹਜੇ ਵੀਰੇ?
ਦਿਨ ਦਾ ਹਫਤਾ ਹੀ ਪਿਆ ਹਜੇ।
ਠੀਕ ਆ। ਅੱਛਾ, ਤੇ ਉਹ ਦੁੱਧ ਪਰ ਪਹਿਲੇ ਸੂਏ ਦੇ ਵਿੱਚ ਕਿੰਨਾ ਚੋਲਿਆ ਸੀ ਬਾਈ?
ਦੁੱਧ 15 ਲੀਟਰ ਦਿੱਤਾ ਬਈ।
ਪਹਿਲੇ ਸੂਏ 'ਚ ਹੀ?
ਹਾਂਜੀ।
ਵੀ ਯਾਰ ਕੰਡੇ ਤੇ ਚੜਾਉਂਦੀ ਰਹੀ ਆ ਹੈ?
ਹਾਂ, ਦਿੰਦੀ ਰਹੀ ਆ।
ਠੀਕ ਆ ਬਾਈ, ਠੀਕ ਆ। ਅੱਛਾ, ਮੇਰਾ ਕਿੰਨਾ ਕੁ ਟਾਈਮ ਗਈ ਸੀ ਵੀਰੇ?
ਲੰਮਾ ਟਾਈਮ ਹੀ ਮਿਲਦੀ ਆ ਬਈ, ਵਧੀਆ।
ਵਧੀਆ ਓਕੇ ਰਹੀ ਜਾਵਾ ਹੈ।
2 ਕੁ ਮਹੀਨੇ ਪਹਿਲਾਂ ਛੱਡੀ ਆ ਬਸ, ਢਾਈ, ਦੋ ਢਾਈ।
ਦੋ ਢਾਈ ਪਹਿਲਾਂ ਛੱਡੀ ਆ। ਅੱਛਾ ਵੀਰੇ, ਜਿਵੇਂ ਹੁਣ ਤਿਆਰ ਹੋ ਗਈ, ਲੇਵਾ ਫਿਰ ਪੂਰਾ ਬਣਾ ਜਾਂਦੀ ਟਿਕਾਣੇ ਦਾ?
ਮੌਕੇ ਤੇ ਬਣਾਊ ਜਮਾਂ, ਹਾਂ।
ਠੀਕ ਆ ਬਾਈ। ਅੱਛਾ, ਜਿਹੜਾ ਪਰਲਾ ਪਾਸਾ ਥੋੜਾ ਜਿਹਾ ਭਾਰਾ ਲੱਗਦੀ, ਸਾਈਡ ਰੱਖ ਜਾਂ ਵੈਸੇ ਬਹਿਣ ਉੱਠਣ ਨਾਲ?
ਇਹ ਤਾਂ ਬਹਿਣ ਉੱਠਣ ਹੀ ਹੋ ਜਾਂਦਾ ਕਈ ਵਾਰੀ ਬਈ।
ਠੀਕ ਆ, ਪੱਧਰੀ
ਹਾਂ, ਇੱਕੋ ਜਿਹਾ ਦੁੱਧ ਆ ਜਮਾਂ।
ਠੀਕ ਆ ਬਾਈ।
ਚੋਂਦੇ ਰਹੇ।
ਚਵਾਈ ਚਵਾਈ ਪੋਲੀ ਆ ਵੀਰੇ?
ਚਵਾਈ ਚ ਪੋਲੀ।
ਠੀਕ ਆ। ਅੱਛਾ ਸੁਦਾਗਰ ਬਾਈ, ਹੁਣ ਉਹਦਾ ਰੇਟ ਕੀ ਰੱਖੀਏ ਵੀਰੇ ਯਾਰ?
ਰੇਟ ਦਾ 1.5 ਆ ਬਈ।
ਡੇਢ ਇਹਦੇ ਵਿੱਚ ਥੋੜਾ ਲਾਡ ਪਿਆਰ ਕਰ ਦੇਂਗਾ?
ਹਾਂ, ਥੋੜਾ ਘਣਾ ਕਰ ਦਿਆਂਗੇ।
ਹਾਂ ਠੀਕ ਆ ਮਿੱਤਰੋ, ਤੋਰੀ ਬਾਹਰ ਨੂੰ ਵੀ ਮਿੱਤਰੋ। ਪਹਿਲਾਂ ਬਾਈ ਆਂਦਾ ਸੀ 1 ਲੱਖ ਤੇ 70 ਹਜ਼ਾਰ ਮੁੱਲ ਕਰਨ ਨੂੰ। ਆਪਾਂ ਬਾਈ ਨੂੰ ਕਿਹਾ ਵੀ ਨੇੜੇ ਜੇ ਗੱਲ ਕਰਦੇ ਜਿੱਥੇ ਜੇ ਭਰਾਵਾ ਵੇਚ ਹੁਣ ਨਾ ਬਾਈ। ਬਾਈ ਇਹ ਤਾਂ ਹੁਣ ਮੈਂ ਨਹੀਂ ਕੁਝ ਕਹਿ ਸਕਦਾ ਕਿ ਬਾਈ ਚੀਜ਼ ਵੀ ਹੁਸਨਾਂ ਦੀ ਪਰੀ ਆ, ਫਿਰ ਕੀ ਕਹਾਂ ਇਹਨੂੰ ਹੁਣ। ਮੰਨ ਲਾ ਮੁੱਲ ਤਾਂ ਜਿੰਨਾ ਵੀ ਆ ਬਾਈ ਇਹਨਾਂ ਥੋੜਾ ਹੀ ਥੋੜਾ, ਇਹ ਚੀਜ਼ਾਂ ਪੈਸਿਆਂ ਨਾਲ ਨਹੀਂ ਮਿਲਦੀਆਂ। ਦੇਖੋ ਤੁਸੀਂ ਬਿਊਟੀ ਕਿੱਡੀ ਚੰਗੀ ਆ ਝੋਟੀ ਦੇ ਵਿੱਚ, ਸਿੰਗ ਜਮਾਂ ਨਿੱਕਾ ਗੋਲ ਸਿੰਗ, ਐਨ ਕਰੈਕਟਰ ਆ ਜਿਹੜੇ ਪੂਰੇ ਚੰਗੇ ਟੌਪ ਦੇ ਝੋਟੀ ਦੇ ਵਿੱਚ। ਬਿਊਟੀ ਬੜੀ ਚੰਗੀ ਆ ਝੋਟੀ ਦਾ, ਨਿੱਕਾ ਨਿੱਕਾ ਸਿੰਗ ਆ, ਆਪ ਇਹ ਕੁੰਗੜ ਦੀ ਆ। ਅੱਗੇ ਜਿਹੜਾ ਇਹਨੂੰ ਸੀਮਨ ਭਰਾਇਆ ਹੋਇਆ ਮਿੱਤਰੋ, ਦੁਨੀਆ ਦੀ ਚੈਂਪੀਅਨ ਮੱਝ ਜਿਹੜੀ ਸਰਸਵਤੀ ਤੇ ਸਰਸਵਤੀ ਦਾ ਬੇਟਾ ਜਿਹੜਾ ਨਵਾਬ, ਨਵਾਬ ਦਾ ਸੀਮਨ ਇਹਨੂੰ ਭਰਾਇਆ ਹੋਇਆ। ਦੋਵੇਂ ਘਰਾਣੇ ਚੰਗੇ ਆ ਗਏ, ਇੱਕ ਪਾਸੇ ਅਰਜਨ ਕੁੰਗੜ ਦਾ ਬਲੱਡ ਆ ਗਿਆ, ਇੱਕ ਪਾਸੇ ਨਵਾਬ ਦਾ ਬਲੱਡ ਆ ਗਿਆ, ਤੇ ਜਿਹੜਾ ਇਹਨਾਂ ਨੇ ਕਰਮਾਂ ਵਾਲੀ ਨੇ ਫਿਰ ਉਹ ਟੌਪ ਦਾ ਦੇਣਾ ਵਾ। ਨੇ 15 ਲੀਟਰ ਦੁੱਧ ਘਰੇ ਚੜਾਇਆ ਹੋਇਆ ਤੇ ਹੁਣ ਦੂਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ ਮਿੱਤਰੋ। ਲੇਵੇ ਦੀ ਬਾੜੀ ਬੰਬ ਆ, ਦਿਨ 7 ਪਏ ਆ ਤੇ 7 ਦਿਨਾਂ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਤਾਂ ਇਹਨੇ ਰਿਕਾਰਡ ਤੋੜ ਜਾਣੇ ਆ, ਕਿਉਂਕਿ ਲੇਵਾ ਹੁਣ ਵੀ ਬਹੁਤ ਸੋਹਣਾ ਤਿਆਰੀ ਦੇ ਵਿੱਚ ਆ, ਜੱਤ ਹੁਣ ਵੀ ਝੋਟੀ ਦੀ ਬਾਟ ਵਾਲਾ। ਫਿਰ ਵੱਡੀ ਗੱਲ ਇਹ ਹੈ ਮਿੱਤਰੋ, ਕੱਟੀ ਨੂੰ ਜਿਹੜੀ ਬਿਊਟੀ ਲੱਗੀ ਹੈ ਕੱਟੀ ਨੂੰ, ਉਹ ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆਪ ਵੀ ਵੇਖੋਗੇ ਨਾ ਕੋਲੇ ਆ ਕੇ ਤਾਂ ਤੁਹਾਨੂੰ ਮਾਣ ਜ਼ਰੂਰ ਮਹਿਸੂਸ ਹੋਊਗਾ। 1.5 ਲੱਖ ਰੁਪਈਆ ਇਹਦੀ ਡਿਮਾਂਡ ਆ, 1.5 ਲੱਖ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋਊਗਾ। ਝੋਟੀ ਵੀ ਬਾਕਮਾਲ ਆ, ਦੋਵੇਂ ਬਲੱਡ ਵੀ ਟੌਪ ਦੇ ਆ ਗਏ, ਲੇਵਾ ਵੀ ਬੜਾ ਜ਼ਬਰਦਸਤ ਆ ਗਿਆ। ਲੈ ਨੰਬਰ ਸੌਦਾਗਰ ਸਾਂਝਾ।
ਨੰਬਰ ਹੈਗਾ 98556 96865।
ਜੀ। ਇੱਕ ਵਾਰੀ
98556 96865। ਇਹ ਆਪਣੇ ਕੋਲੇ ਟੀਕਾ ਹੈਗਾ, ਉਹ ਦੱਸ ਦਿਆਂਗੇ। ਪ੍ਰਤੀਕਸ਼ ਨਹੀਂ ਹੈਗਾ ਕੋਈ।
ਠੀਕ ਹੈ, ਕਿਹੜਾ ਟੀਕਾ ਦੀ ਮਾੜਾ ਵਿੱਚ ਆ?
ਪ੍ਰਤੀਕਸ਼ਕ ਨਹੀਂ ਕਿਹੜਾ ABS ਦਾ।
ਕਿੰਨੀ ਉਮਰ ਦਾ ਹੋ ਗਿਆ ਵੀਰੇ?
ਇਹ ਹੈਗਾ 13 ਮਹੀਨਿਆਂ ਦਾ।
13 ਮਹੀਨੇ।
ਹਾਂਜੀ।
ਅੱਛਾ, ਇਸੇ ਦਾ ਹੀ ਬੱਚਾ ਵਾ?
ਨਹੀਂ, ਉਹ ਦੂਜੀ ਮੈਂਹ ਦਾ, ਉਹ ਖੜੀ ਹੈ ਜਿਹੜੀ।
ਉਹਦਾ ਦੁੱਧ ਕਿੰਨਾ ਵੀਰੇ?
ਉਹਦਾ ਹੈਗਾ 17 ਕਿਲੋ।
20211 ਨੰਬਰ, 20211 ਨੰਬਰ ਦਾ।
ਕਿੰਨਾ?
20211।
20211 ਨੰਬਰ ਦਾ ਇਹ ਕੱਟਾ। ਵੀਰੇ ਇਹਦਾ ਰੇਟ ਕੀ ਕਰਾਂਗੇ ਬਾਈ?
ਇਹਦਾ 17,000 ਕਰ ਦਿੰਦੇ ਆ।
ਠੀਕ ਹੈ, ਕੱਢੀ ਬਾਹਰ ਨੂੰ ਵੀਰੇ ਬਾਹਰ। ਲੈ ਵੀ ਮਿੱਤਰੋ, ਇਹਦਾ 17,000 ਰੁਪਿਆ ਰੇਟ ਆ ਤੇ ਕੱਟਾ ਪੂਰਾ ਟੌਪ ਦਾ ਮਿੱਤਰੋ, ਕਿਉਂਕਿ ਬਾਈ ਦੇ ਕੋਲ ਜਾਨਵਰ ਆ ਨਾ ਜਿਹੜੇ ਸਾਰੇ ਕਹਿਣ ਗੱਲ ਨਹੀਂ ਕਿ 15-16 ਕਿਲੋ ਵਾਲੀਆਂ ਬਾਈ ਦੇ ਕੋਲ ਆ, ਉਦੋਂ ਘੱਟ ਵਾਲੇ ਮੈਂਹ ਬਾਈ ਘਰੇ ਰੱਖਦਾ ਨਹੀਂ। ਗਾਂ ਬਾਈ 20 ਤੋਂ ਕਿਲੋ ਤੋਂ, ਮੈਂ ਅੱਗੇ ਵੀ ਬਹੁਤ ਵੀਡੀਓ ਬਣਾਈਆਂ ਭਰਾ ਦੇ ਘਰੋਂ। ਜਾਨਵਰ ਮੰਨ ਲਾ ਬਾਈ ਤਿਆਰ ਕਰਕੇ ਆਪਦਾ ਇੱਕ ਅੱਧਾ।
ਆ ਖੜੀ ਇੱਧਰ।
ਹਾਂ, ਮਾਂ ਜਿਹੜੀ ਉਹ ਨਾਲ ਦੀ ਆ, ਇਹਦੀ ਮਾਂ ਵੀ ਵੇਖ ਲਓ ਮਿੱਤਰੋ। ਕੱਟੇ ਦੀ ਕੱਟਾ ਇਹਨੇ ਕਿ ਬਾਹਰ ਨੂੰ ਮਾੜਾ ਜਿਹਾ। ਅੱਛਾ, ਡਰਦਾ, ਠੀਕ ਡਰਦਾ ਵਾ ਥੋੜਾ ਜਿਹਾ। ਮੇਰੇ ਤੋਂ ਗੱਲਬਾਤ ਲਈ ਨੰਬਰ ਮੈਂ ਸਕਰੀਨ ਦੇ ਉੱਤੇ ਲਾਇਆ ਹੋਇਆ। ਦੋ ਜਾਨਵਰ ਦਿਖਾਤੇ ਆ। ਪਿੰਡ ਕਰੀਰ ਵਾਲੀ ਆ, ਜ਼ਿਲ੍ਹਾ ਫਰੀਦਕੋਟ ਆ, ਨੇੜੇ ਸ਼ਹਿਰ ਆ ਜਿਹੜਾ ਮਿੱਤਰੋ ਉਹ ਰਾਮੇਆਣਾ ਰਹਿ ਜਾਂਦਾ। ਰਾਮੇਆਣੇ ਤੋਂ 4 ਕੁ ਕਿਲੋਮੀਟਰ ਦੀ ਪੈਂਦੀ ਦੂਰੀ ਇਸ ਪਿੰਡ ਨੂੰ ਮਿੱਤਰੋ। ਚੈਣਾ ਪਿੰਡ ਇਸ ਪਿੰਡ ਦਾ ਗਵੰਡੀ ਪਿੰਡ ਆ। ਜਿਹੜੇ ਭਰਾ ਨੂੰ ਇਹ ਮੱਝ ਪਸੰਦ ਆ, ਗੱਲਬਾਤ ਕਰ ਸਕਦੇ ਆ, ਜੈਤੋ ਦੇ ਬਿਲਕੁਲ ਨੇੜੇ ਆ।